ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਵੈਧ ਸ਼ਰਾਬ ਨੂੰ ਲੈ ਕੇ, ਗੈਰ ਕਾਨੂੰਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁਖ ਆ, ਜ਼ੀਰੋ ਟੋਲਰੈਂਸ ਆ ਔਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ, ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ। ਕੁਝ ਵਿਅਕਤੀ ਪੰਜਾਬ ਦੇ ਅੰਦਰੋਂ, ਪੰਜਾਬ ਦੀਆਂ ਫੈਕਟਰੀਆਂ ਚੋਂ, ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰੋਂ ਈਐਨਏ ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਜਾ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾਂ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ਈਐਨਏ ਯੂਜ਼ ਹੁੰਦਾਗਾ, ਉਹਦੇ ਚ ਉਹਦੀ ਦੁਰਵਰਤੋਂ ਕਰਦੇ ਸੀਗੇ। ਕੱਲ ਰਾਤ ਐਕਸਾਈਜ਼ ਡਿਪਾਰਟਮੈਂਟ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦਿਆਂ ਬਠਿੰਡਾ ਦੇ ਵਿੱਚ ਅੱਸੀ ਹਜ਼ਾਰ ਲੀਟਰ ਜਿਹੜਾ ਇਥੇਨੋਲ ਉਹ ਬਰਾਮਦ ਕੀਤਾ ਗਿਆ।